ਬਹੁਤੇ ਨੇ, ਪਰ ਕੋਈ ਵਿਰਲੇ ਨੇ ਜਿਨ੍ਹਾਂ ਦੇ ਗੁਣਾਂ ਦਾ ਵਖਿਆਨ ਪੈ ਕੀਤਾ ਜਾਂਦਾ ਹੈ। ਕੋਈ ਵਿਰਲੇ ਨੇ ਜਿਨ੍ਹਾਂ ਦੇ ਗੁਣ ਗਾਏ ਜਾਂਦੇ ਨੇ, ਤੇ ਐਸੇ ਗੁਣਾਂ ਦੇ ਮਾਲਕ ਹੋਵਣ ਜਿਹੜੇ ਜਿਨ੍ਹਾਂ ਦੇ ਗੁਣ ਗਾਉਣ ਜੋਗੇ ਹੋਵਣ, ਉਹਨਾਂ ਨੂੰ ਮਹਾਨ ਕਿਹਾ ਜਾਂਦਾ ਹੈ ਸਾਧ ਦੇ ਵਿੱਚ। ਜ਼ਿੰਦਗੀ ਵਿੱਚ ਕੁਝ ਕਰਨ ਵਾਲੇ, ਜ਼ਿੰਦਗੀ ਵਿੱਚ ਕਮਾਉਣ ਵਾਲੇ, ਉਹਨਾਂ ਦੇ ਗੁਣ ਗਾਏ ਜਾਂਦੇ ਨੇ ਫਿਰ। ਤੇ ਪਾਤਸ਼ਾਹ ਦੇ ਬੋਲ ਹਨ, ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਉਸਤਤ ਭਾਵ ਗੁਣ। ਜਦੋਂ ਕੋਈ ਸੱਚ ਦੇ ਮਾਰਗ ਤੇ ਚੱਲ ਪੈਂਦਾ, ਪਾਤਸ਼ਾਹ ਕਹਿੰਦੇ ਭਾਈ ਉਹਦੇ ਗੁਣ ਗਾਏ ਜਾਂਦੇ ਨੇ, ਉਸਤਤ ਕੀਤੀ ਜਾਂਦੀ ਹੈ, ਮਹਿਮਾ ਕੀਤੀ ਜਾਂਦੀ, ਪ੍ਰਸ਼ੰਸਾ ਕੀਤੀ ਜਾਂਦੀ ਹੈ।